ਓ ਲਿਆਓ ਨੀ ਕੁੜੀਓ ਪਾਣੀ, ਤੂੰ ਭਾਂਡੇ ਡਈ ਮਾਂਜਣ ਕਿ ਗਈ ਆਂ?
ਉਹਨਾਂ ਪਾਣੀ ਤੈਨੂੰ ਕਿੱਥੋਂ ਦੇਣਾ? ਤੇ ਰੋਟੀ ਪਾਣੀ ਖਾ ਕੇ ਤੇ ਆਪੇ ਭਾਂਡਾ ਚਲੋ ਤੇ ਆਪੋ ਆਪਣੇ ਅੰਦਰ ਹੀ ਵੜੀਆਂ ਬੂਹਾ ਢੋ ਕੇ।
ਇੰਨੀ ਗਰਮੀ ਸੀ, ਤੂੰ ਡਈ ਆ।
ਬਸ ਬੂਹੇ ਢੋ ਕੇ ਤੇ ਵੜੀਆਂ ਹੀ ਆਪਦੇ ਅੰਦਰ। ਤੇ ਮੈਂ ਹੁਣ ਮਾਰੀ ਦੀ ਨੇ ਕਰਨਾ ਹੀ ਆ।
ਤੇ ਪਾਪਾ ਨਾ ਪੀਵੇ, ਪਾਣੀ ਫੜ ਲੈ।
ਲੈ, ਕੰਮ ਧੰਦਾ ਸਾਰਾ ਮੈਂ ਕੀਤਾ, ਰੋਟੀ ਪਾਣੀ ਖਾ ਕੇ ਤੇ ਆਪੋ ਆਪਣੇ ਅੰਦਰ ਹੀ ਵੜੀਆਂ।
ਅੱਛਾ।
ਨਾ ਤੂੰ ਹੀ ਕਿਸੇ ਨੂੰ ਕੁਛ ਆਹਨਾ ਏ, ਤੂੰ ਤੁੱਕਾ ਹੀ ਨਹੀਂ ਨਾ ਆਂਦਾ। ਤੂੰ ਭੂਏ ਚੜ੍ਹਾਈਆਂ, ਸਾਰੇ ਤੇਰੇ ਕੰਮ ਆ।
ਨਿਬੇੜ ਲੈਂਦੇ ਕੰਮ ਸਾਰਾ।
ਇਹਨਾਂ ਦਾ ਕਰ ਗਿਆ ਰੋਟੀ ਪਾਣੀ ਅੱਡੋ ਅੱਡੀ, ਇਹਨਾਂ ਫੇਰ ਸੂਤਰ ਰਹਿਣਾ। ਨਾ ਇਹਨਾਂ ਨੂੰ ਕੁਛ ਦਈਏ, ਨਾ ਇਹਨਾਂ ਨੂੰ ਕੁਛ ਕਰੀਏ, ਆਪਦਾ ਲਿਆਉਣ ਤੇ ਆਪਦਾ ਖਾਣ ਤੇ ਆਪਦਾ ਪਕਾਉਣ। ਨਾ ਹੈਗੇ ਮੁੰਡੇ ਹੀ ਡੱਕਦੇ, ਮੁੰਡੇ ਹੀ ਪਿੱਛੇ ਲੱਗੇ ਮੇਰੇ, ਬੁੱਢੀਆਂ ਦੇ ਮਗਰ ਲੱਗੇ ਨੇ।
ਚੱਲ ਨੀ ਕੁੜੀਏ, ਫੋਨ ਡਈ ਵੇਖਣ ਲਾ ਕੇ, ਤੂੰ ਏਸੀ 'ਚ ਬੈਠੀ ਆ ਤੇ ਬਾਹਰ ਕੰਮ ਧੰਦੇ ਤੇ ਫਿਕਰ ਤੈਨੂੰ।
ਤੇ ਕੰਮ ਧੰਦਾ ਕਰ ਤੇ ਲਿਆ ਡੈਡੀ।
ਬਾਹਰ ਸਾਰਾ ਤੇ ਕੰਮ ਪਿਆ, ਭਾਂਡੇ ਤੇ ਨਾ ਉਹ ਧੋਂਦੀ ਫਿਰਦੀ, ਪਾਣੀ ਧਾਣੀ ਉਹ ਫੜਾਉਣ ਡਈ।
ਕੌਣ ਧੋਣ ਡਈ ਭਾਂਡੇ? ਭਾਂਡੇ?
ਹਾਂ, ਮਾਂ ਤੁਹਾਡੀ ਡਈ ਧੋਣ ਤੇ ਉਹ ਕਰੀ।
ਭਰਾਵਾ, ਅਸੀਂ ਕੰਮ ਕਰਕੇ ਬੈਠੇ ਆਂ, ਹੁਣ ਏਸੀ ਲਾਇਆ, ਸਿੱਧਾ ਕਹੋ ਹਾਂ ਕਿ ਮੈਂ ਰੌਲਾ ਏਸੀ ਦਾ ਪਾਉਣ ਡਿਆ ਆ।
ਤੇ ਬਿੱਲ ਥੋੜਾ ਆਉਣਾ ਅੱਗੇ, ਹੈਂ? ਤੇ ਬਹਿ ਜਾਂਦੀਆਂ ਬੈ ਲਾ ਕੇ ਤੇ ਬੈਠੀਆਂ ਰਹਿੰਦੀਆਂ। ਭੂਆ ਤੁਹਾਡੀ ਬਾਹਰ ਬੈਠੀ, ਤੂੰ ਵੀ ਫੋਨ ਚਲਾਈ ਜਾਂਦੀ ਆ। ਵੇਖਦੀਆਂ ਰਹਿੰਦੀਆਂ ਵੀ ਕੋਈ ਆਇਆ ਕਿ ਨਹੀਂ ਆਇਆ।
ਭੂਆ ਆਈ ਆ?
ਆਹੋ।
ਸਾਨੂੰ ਤੇ ਪਤਾ ਨਹੀਂ ਭੂਆ ਆਈ ਆ। ਚੱਲ ਕੋਈ ਨਹੀਂ, ਹੁਣ ਭੂਆ ਨੂੰ ਮਿਲ ਲੈਂਦੀ ਆ। ਭੂਆ, ਸਤਿ ਸ੍ਰੀ ਅਕਾਲ। ਕੀ ਹਾਲ ਆ? ਠੀਕ ਠਾਕ ਆ? ਉਹ ਤਾਂ ਵਾਲਿਆਂ ਨੇ। ਅੱਛਾ, ਤੇ ਕਾਹਤੇ ਆਈ ਆ? ਅੱਛਾ, ਪਾਣੀ ਧਾਣੀ ਪੁੱਛਿਆ ਕਿਸੇ ਨੇ?
ਪੁੱਛਿਆ।
ਅੱਛਾ, ਠੀਕ ਆ। ਹੋਰ ਠੀਕ ਠਾਕ ਆ?
ਤੁਸੀਂ ਤੇ ਅੰਦਰ ਹੀ ਵੜੀਆਂ ਤੇ ਭਰਜਾਈ ਨੂੰ ਪੁੱਛਣਾ।
ਤੇ ਸਾਨੂੰ ਪਤਾ।
ਚੱਲ ਨੀ ਕੁੜੀਏ, ਤੂੰ ਕੀ ਕਰਨ ਡਈ ਇੱਥੇ? ਫੋਨ ਹੀ ਵੇਖੀ ਜਾਨੀ ਐ।
ਡੈਡੀ, ਮੈਂ ਫੋਨ ਨਹੀਂ ਵੇਖਿਆ, ਮੈਂ ਸਾਰਾ ਕੰਮ ਕਰਕੇ ਬੈਠੀ ਆ। ਡੈਡੀ, ਇੱਧਰ ਵੇਖੋ, ਮੈਂ ਸਾਰਾ ਕੰਮ ਕਰਕੇ ਬੈਠੀ ਸੀ। ਆਪ ਉਹ ਦੋਵੇਂ ਜਣੀਆਂ ਨਾ ਆਪਣੇ ਆਪਣੇ ਕਮਰੇ 'ਚ ਵੜ ਜਾਂਦੀਆਂ, ਕੋਈ ਕੰਮ ਨਹੀਂ ਕਰਦੀਆਂ। ਮੈਨੂੰ ਕੱਲੀ ਨੂੰ ਕੰਮ ਕਰਨ ਨੂੰ ਕਹਿ ਦਿੰਦੀਆਂ। ਮੈਂ ਆਪਣਾ ਸਾਰਾ ਕੰਮ ਕਰਕੇ ਫੇਰ ਬੈਠੀ ਸੀ। ਤੇ ਉਹ ਕਹਿ ਦਿੰਦੀਆਂ ਕਿ ਸਾਂਝਾ ਘਰ, ਸਾਂਝਾ ਘਰ ਇਹ ਆ ਕਿ ਸਾਰੀਆਂ ਜਣੀਆਂ ਨੂੰ ਰਲ ਕੇ ਕਰਨਾ ਚਾਹੀਦਾ ਕੰਮ, ਹਨਾ? ਤੇ ਉਹ ਮੇਰੇ ਸਿਰ ਅਹਿਸਾਨ ਕਰ ਛੱਡਦੀਆਂ। ਤੇ ਅੱਜ ਮੰਮੀ ਨੇ ਭਾਂਡੇ ਮਾਂਜ ਦਿੱਤੇ ਆ, ਹਨਾ? ਤੇ ਰੋਜ਼-ਰੋਜ਼ ਮੰਮੀ ਤੇ ਆਪ ਬਿਮਾਰ ਰਹਿੰਦੀ ਤੇ ਰੋਜ਼-ਰੋਜ਼ ਕੌਣ ਮਾਂਜੂਗਾ?
ਤੇ ਉਹ ਭਾਂਡੇ ਮਾਂਜਣ ਜੋਗੀ ਦੱਸੋ? ਉਹ ਵੀ ਆਂਹਦੀ ਮੈਂ ਕਰ ਲਿਆ, ਉਹ ਵੀ ਆਂਹਦੀ ਮੈਂ ਕਰ ਲਿਆ ਕੰਮ। ਹੈਂ?
ਮੈਨੂੰ ਨਹੀਂ ਪਤਾ ਡੈਡੀ, ਮੈਂ ਕੰਮ ਆਪਣਾ ਜਿਹੜਾ ਮੈਂ ਕਿੰਨਾ ਕੰਮ ਕੀਤਾ ਤੇ ਆਪ ਤੇ ਉਹ ਕਰਦੀਆਂ ਨਹੀਂ ਆ ਤੇ ਮੈਂ ਕੀ ਕਰਾਂ ਫਿਰ?
ਲੋਲਾ ਵੀ ਆ ਗਿਆ, ਉਹਨੇ ਵੀ ਆਪਣਾ ਪਾਣੀ ਚਾਹੀਦਾ ਮੈਨੂੰ।
ਤੁਸੀਂ ਸਾਰਿਆਂ ਨੂੰ ਕਹੋ ਡੈਡੀ ਕਿ ਸਾਰੇ ਜਾਣੇ ਰਲ ਮਿਲ ਕੇ ਕੰਮ ਕਰਿਆ ਕਰਨ, ਇੱਕ ਜਾਣੇ ਨੂੰ ਨਹੀਂ ਅਹਿਸਾਨ ਹੈਗਾ ਕਿ ਇੱਕ ਇੱਕ ਨੇ ਜਾਣਿਆਂ ਨੇ ਕਰਨਾ ਵਾ। ਤੁਸੀਂ ਉਹਨਾਂ ਨੂੰ ਵੀ ਸੱਦੋ, ਮੈਂ ਵੀ ਚੱਲਦੀ ਤੁਹਾਡੇ ਨਾਲ, ਤੇ ਉਹਨਾਂ ਨੂੰ ਵੀ ਕਹੋ ਕਿ ਸਾਰਾ ਕੰਮ ਇਕੱਠੀਆਂ ਕਰਿਆ ਕਰਨ।
ਚਲੋ।
ਚਲੋ।
ਇਕੱਠੇ ਕਰੀਏ ਨਾ।
ਆ ਜਾਓ। ਨਿੱਕੀ ਨੂੰ ਆਵਾਜ਼ ਮਾਰੋ, ਇਹ ਜ਼ਿਆਦੀ ਚਾਤਰ ਬਣੀ ਜਿਹੜੀ।
ਓਏ ਆ ਨੀ ਕੁੜੀਏ, ਤੂੰ ਇੱਥੇ ਤੂੰ ਫੋਨ ਫੜ ਕੇ ਬੈਠੀ ਆ, ਉਹ ਡਿੱਕਣ ਡਈਆਂ ਆਉਂਦੀਆਂ ਸਾਰੀਆਂ, ਅੰਦਰ ਵੜ ਕੇ ਬੈਠੀਆਂ।
ਕੀ ਹੋਇਆ? ਕੀ ਹੋਇਆ ਬਾਹਰ? ਮੈਂ ਕੰਮ ਕੀਤਾ ਸੀ ਨਾ, ਤੇ ਆਪ ਉਹ ਦੀਦੀ ਵੀ, ਵੱਡੀ ਦੀਦੀ ਵੀ ਅੰਦਰ ਬੈਠੀ, ਤੂੰ ਵੀ ਅੰਦਰ ਬੈਠੀ, ਮੈਂ ਕੰਮ ਕਰਕੇ ਬੈਠੀ। ਭਾਂਡੇ ਜਿਹੜੇ ਹੁਣ ਤੁਸੀਂ ਰੋਟੀ ਖਾ ਕੇ ਰਸੋਈ ਬਾਹਰ ਆਈਆਂ ਜੇ ਤੇ ਉਹ ਮੰਮੀ ਨੇ ਮਾਂਜੇ ਸਾਰੇ।
ਅੱਛਾ, ਤੇ ਕੰਮ ਤੇ ਸਾਰਾ ਹੋਇਆ ਆ, ਤੇ ਨਾਲੇ ਫਿਰ ਕੀ ਹੋਇਆ ਜੇ ਤੁਸੀਂ ਦੋਵੇਂ ਕਰ ਲੋਗੀਆਂ ਕੰਮ ਤੇ? ਕੰਮ
ਦੋਵੇਂ ਨਹੀਂ, ਉਹ ਦੀਦੀ ਕਹਿੰਦੀ ਮੈਂ ਠੀਕ ਨਹੀਂ, ਮੇਰੇ ਸਿਰ ਪੀੜ ਹੋਣ ਡਿਆ, ਤੇ ਜਦੋਂ ਉਹਨਾਂ ਨੇ ਫੋਨ ਵੇਖਣਾ ਉਦੋਂ ਉਹ ਚੰਗੇ ਭਲੇ ਆ। ਫੋਨ ਐਂ ਦਬਾ ਦਬ ਪਟ ਪਟ ਚਲਾਈ ਜਾਂਦੀਆਂ ਵਾ।
ਮੈਨੂੰ ਨਹੀਂ ਭੈਣਾ ਪਤਾ, ਮੈਂ ਸਾਰਾ ਕੰਮ ਕੀਤਾ, ਨਾਲੇ ਕੰਮ ਤੇ ਸਾਰਾ ਮੈਂ ਕੀਤਾ।
ਘਰ ਕਿਹੜਾ ਲਿਆ ਕਰੋ।
ਕੀਤਾ?
ਤੇ ਭਾਂਡੇ ਵੀ ਮਾਂਜ ਲਿਆ ਕਰੋ, ਰਲ ਕੇ ਸਾਰਾ ਕੰਮ ਕਰਿਆ ਕਰੋ, ਹੈਂ?
ਕੰਮ ਹੀ ਕੀਤਾ।
ਨਹੀਂ, ਜਿਹੜਾ ਫਿਰ ਅਸੀਂ
ਨਹੀਂ, ਮੈਂ ਛੋਟੀ, ਤੁਸੀਂ ਸਗੋਂ ਵੱਡੀਆਂ, ਤੁਸੀਂ ਕਰ ਲਿਆ ਕਰੋ ਹਾਂ ਰਲ ਕੇ, ਪਹਿਲਾਂ ਵੀ ਕਰਦੀਆਂ ਹੀ ਰਹੀਆਂ।
ਦੀਦੀ ਠੀਕ ਨਹੀਂ ਦੀਦੀ ਠੀਕ ਨਹੀਂ, ਫਿਰ ਵੀ ਉਹਨਾਂ ਨੇ ਝਾੜੂ ਲਾਇਆ ਸੀ।
ਝਾੜੂ ਲਾ ਲਿਆ। ਹੈਂ? ਤੇ ਕੋਈ ਨਹੀਂ, ਹੁਣ ਵੀ ਕਰ ਲਓ।
ਉਹ ਬਾਲਟੀ ਭਰੀ ਕੱਪੜਿਆਂ ਦੀ, ਬਾਲਟੀ ਭਰੀ ਕੱਪੜਿਆਂ ਦੀ, ਤੂੰ ਨਹੀਂ ਧੋਤੇ, ਤੂੰ ਵੀ ਫਟਾਫਟ ਲੈ ਕੇ ਫੋਨ ਵੜ ਗਈ, ਏਸੀ ਲਾ ਲਿਆ ਉੱਤੋਂ ਦਬਾ ਦਬ ਕਿ ਬਹਿ ਜਾਓ ਚੱਲ ਠੰਡੇ ਥਾਂ ਬਸ।
ਤੇ ਗਰਮੀ ਆ ਤੇ ਏਸੀ ਲਾਉਣਾ ਹੀ ਆ।
ਤੇ ਅਸੀਂ ਤੇ ਬਿਨਾਂ ਏਸੀ ਤੋਂ ਬੈਠੇ ਕੰਮ ਕਰਨ
ਨਹੀਂ, ਰਲ ਕੇ ਕਰਿਆ ਕਰੋ ਸਾਰੀਆਂ ਜਣੀਆਂ ਰਲ ਕੇ, ਤਿੰਨੇ ਜਣੀਆਂ। ਉਹ ਆਂਹਦੀ ਮੈਂ ਰੋਟੀ ਪਕਾ ਲਈ, ਅੰਦਰ ਚਲੀ ਗਈ, ਉਹ ਆਂਹਦੀ ਮੈਂ ਉਧਰ ਚਲੀ ਗਈ।
ਡੈਡੀ, ਮੰਮੀ ਤੋਂ ਕੰਮ ਕਰਾਉਂਦੀਆਂ ਏ ਤੇ ਆਪ ਇਹ ਦੋਵੇਂ ਜਣੀਆਂ ਬਹਿ ਜਾਂਦੀਆਂ, ਉਹਨਾਂ ਨੇ ਬਿਮਾਰੀ ਦਾ ਬਹਾਨਾ ਬਣਾਇਆ, ਸਿਰ ਪੀੜ ਹੁੰਦਾ, ਸਿਰ ਪੀੜ ਹੁੰਦਾ ਵਾ।
ਚੱਲ ਉਹਨੇ ਤੇ ਬਿਮਾਰੀ ਦਾ ਬਹਾਨਾ ਬਣਾਇਆ, ਮੈਂ ਅੰਦਰ ਬਹਿ ਜਾਨੀ, ਫਿਰ ਤੂੰ ਹੀ ਕਰ ਲੈ ਕੱਲੀ ਜਾਣੀ।
ਆ ਮੈਂ ਮੰਮੀ ਨਾਲ ਕੀਤਾ ਕੰਮ, ਪੁੱਛ ਲਓ ਮੰਮੀ ਨੂੰ।
ਤੇ ਜੇ
ਮੰਮੀ ਨੂੰ ਪੁੱਛੋ ਹਾਂ, ਮੈਂ ਨਹੀਂ ਕੰਮ ਕੀਤਾ?
ਤੇ ਕੰਮ ਫਿਰ ਮੈਂ ਵੀ ਕੀਤਾ, ਤੇ ਕੰਮ ਰਹਿ ਕਿਹੜਾ ਗਿਆ ਸੀ?
ਕੰਮ ਰਹਿ ਗਿਆ ਬਾਲਟੀ ਭਰੀ ਕੱਪੜਿਆਂ ਦੀ ਧੋਣ ਵਾਲੀ, ਉਹ ਵੀ ਪਈ ਹਲੇ, ਉੱਤੋਂ ਕਿੰਨੀ ਧੁੱਪ ਚੜ੍ਹ ਗਈ ਆ।
ਇੰਨੇ ਕੱਪੜੇ ਤੇ ਮੈਂ ਕੱਲੀ ਜਾਣੀ ਧੋਵਾਂ?
ਤੇ ਕੱਲੀ ਨੂੰ ਕੀ ਆ ਤੈਨੂੰ, ਅਸੀਂ ਵੀ ਤੇ ਧੋਂਦੇ।
ਕੱਲੀ ਨੂੰ ਮੈਂ ਇੰਨੇ ਕੱਪੜੇ ਕੌਣ ਕੱਲਾ ਜਣਾ ਧੋਵੇ?
ਤੇ ਮੈਂ ਵੀ ਇੰਨੇ ਵਿਹੜੇ 'ਚ ਝਾੜੂ ਲਾਇਆ ਹੀ ਆ।
ਆਹੋ।
ਤੇ ਝਾੜੂ ਦਾ ਤੇ ਸੌਖਾ ਕੰਮ ਆ।
ਕਿਉਂ ਸੌਖਾ ਕੰਮ ਹੈ? ਬਾਹਾਂ ਪੀੜ ਹੋਣ ਡੈ।
ਐਵੇਂ ਸੌਖਾ ਤੇ ਕੱਪੜੇ ਪਹਿਲਾਂ ਸਾਬਣ ਲਾਓ, ਧੋਵੋ।
ਮੰਮੀ, ਮੈਂ ਤੁਹਾਡੇ ਲਾਗੋਂ ਨਹੀਂ ਕੰਮ ਕੀਤਾ?
ਤੂੰ ਸਾਬਣ ਨਾਲ ਨਾ ਧੋ।
ਤੁਸੀਂ ਸਾਰਾ ਤੁਸੀਂ ਕਰ ਦੇਣਾ ਜੇ, ਮੰਮੀ ਨਹੀਂ ਕੁਛ ਵੀ ਕਰਦੀ, ਤੁਸੀਂ ਸੱਚੀਆਂ।
ਆ ਬਾਅਦ ਚ ਸਾਰੇ ਇਸ ਤਰ੍ਹਾਂ ਕਹਿਣ ਲੱਗ ਪੈਂਦੇ, ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਤੇ ਫਿਰ ਕੰਮ ਰਹਿ ਕਿਹੜਾ ਗਿਆ ਹੋਵੇ?
ਉਹ ਤੇ ਮੈਂ ਪੁੱਛਣ ਡਈ ਕਿ ਕੰਮ ਜੇ ਸਾਰਾ ਹੋਇਆ ਤੇ ਫਿਰ ਰਹਿ ਕਿਹੜਾ ਗਿਆ
ਡੈਡੀ, ਕਾਹਤੋਂ ਰੌਲਾ ਪਾਉਣ ਡਏ ਆ ਕਿ ਕੰਮ ਮੰਮੀ ਕਰਨ ਡਈ, ਕੰਮ ਮੰਮੀ ਕਰਨ ਡਈ?
ਉਹ ਰੋਟੀ ਖਾ ਕੇ
ਮੇਰੇ ਨਾਲ ਭਾਂਡੇ ਡਈ ਮਾਂਜਣ।
ਡੈਡੀ, ਜਿਹੜੇ ਇਹਨਾਂ ਨੇ ਦੋਵਾਂ ਨੇ ਰੋਟੀ ਖਾ ਕੇ ਭਾਂਡੇ ਰੱਖੇ ਨਾ, ਉਹ ਮੰਮੀ ਮਾਂਜਣ ਡਈ ਸੀ। ਇਹ ਮੰਮੀ ਤੋਂ ਕੰਮ ਕਰਾਉਂਦੀ ਹੈ ਸਾਰਾ।
ਭੂਆ ਆਈ, ਮੈਂ ਉਹਨੂੰ ਚਾਹ ਪਾਣੀ ਪਿਆਤਾ। ਮੈਂ ਚਾਹ ਪਾਣੀ ਪਿਆ ਕੇ ਫੇਰ ਮੈਂ ਅੰਦਰ ਬਹਿ ਗਈ, ਮੇਰਾ ਸਿਰ ਪੀੜ ਹੋਣ ਡਿਆ ਸੀ।
ਤੇਰਾ ਸਿਰ ਤੇ ਰੋਜ਼ ਹੀ ਪੀੜ ਹੋਣਾ ਤੇਰੇ।
ਇਹ ਦੀਦੀ ਦਾ ਬਹਾਨਾ ਰੋਜ਼ ਸਿਰ ਪੀੜ ਦਾ। ਇੱਕ ਕੰਮ ਕਰਕੇ ਕਹਿ ਦੇ ਫੋਨ ਵੇਖਣ ਨੂੰ ਚੰਗੀ ਭਲੀ ਕਿ ਜਦੋਂ ਮੈਂ ਫੋਨ ਵੇਖਦੀ ਉਦੋਂ ਮੈਂ ਠੀਕ ਆ।
ਕਦੀ ਤੇਰਾ ਸਿਰ ਪੀੜ ਹੋਣ ਲੱਗ ਪੈਂਦਾ, ਰੋਟੀ ਪਾਣੀ ਚੰਗਾ ਭਲਾ ਖਾ ਲੈਂਦੀ।
ਮੈਂ ਹੁਣੇ ਦਵਾਈ ਲੈ ਕੇ ਆਈ ਤੁਹਾਡੇ ਸਾਹਮਣੇ।
ਅਸੀਂ ਤੇ ਵੇਖਿਆ ਨਹੀਂ ਤੁਹਾਨੂੰ ਦਵਾਈ ਲੈਣ ਗਿਆ।
ਦਵਾਈ ਕਿੱਥੇ ਆ? ਦਿਖਾਓ ਦਵਾਈ ਕਿੱਥੇ ਆ? ਹੁਣੇ ਖਾ ਕੇ ਦਵਾਈ ਲੰਮੇ ਪੈ ਗਈ ਆ।
ਅਸੀਂ ਤੇ ਤੁਹਾਨੂੰ ਵੇਖਿਆ ਨਹੀਂ ਦਵਾਈ ਲੈਣ ਗਿਆ ਨੂੰ। ਤੁਸੀਂ ਜਾਣ ਕੇ ਝੂਠ ਮਾਰੀ ਜਾਂਦੇ ਜੋ।
ਅਸੀਂ ਨਹੀਂ ਵੇਖਿਆ। ਇੱਕੋ ਖੁਰਾਕ ਉਹਨੇ ਦਿੱਤੀ, ਮੈਂ ਖਾ ਲਈ ਆ।
ਬੰਦੇ ਬਾਹਰ ਚਲੇ ਜਾਂਦੇ ਆ ਤੇ
ਦਵਾਈ ਦਿੰਦੇ, ਡਾਕਟਰ ਟੀਕਾ ਲਾਉਂਦੇ, ਦੋ ਤਿੰਨ ਖੁਰਾਕਾਂ ਦਿੰਦੇ, ਲਿਫਾਫੇ ਚ ਪਾ ਕੇ ਘਰ ਲਈ ਵੀ ਦਵਾਈ ਦਿੰਦੇ ਆ।
ਹੁਣ ਜੇ ਬੰਦਾ ਠੀਕ ਨਹੀਂ ਤਾਂ ਹੀ ਲੰਮੇ ਪੈਂਦਾ, ਓਦਾਂ ਜੀ ਕਰਦਾ ਕਿ ਓਦਾਂ ਲੰਮੇ ਪੈਂਦਾ?
ਤੁਸੀਂ ਰੋਜ਼ ਕਹਿ ਦਿੰਦੇ।
ਰੱਖ ਲੈਣਾ ਮੋਢੇ ਤੇ, ਤੇ ਸਾਈਕਲ ਫੜਦਾ ਹੱਥ 'ਚ ਤੇ ਤੂੰ ਖੇਤ ਚਲਿਆ ਜਾਨਾ ਏਂ। ਤੇ ਤੂੰ ਇਹ ਨਹੀਂ ਵੇਂਹਦਾ ਪਿੱਛੋਂ ਕੀ ਬਣਦਾ, ਨਾ ਤੂੰ ਕਿਸੇ ਨੂੰ ਡੱਕੇ, ਨਾ ਤੂੰ ਕਿਸੇ ਨੂੰ ਡਕਾਵੇਂ, ਹੈਂ?
ਉਹ ਬਾਹਰ
ਮੇਰੀ ਸੁਣਦਾ, ਮੈਨੂੰ ਕੀ ਜਾਣਦਾ ਏ?
ਬਾਹਰ ਦਾ ਹੀ ਕੰਮ ਕਰਨਾ ਹੁੰਦਾ ਕਿ ਹੁਣ ਇਹਨਾਂ ਦੇ ਕੋਲ ਬਹਿ ਰਹੀਏ, ਇਹਨਾਂ ਦਾ ਵਿਹਾਰ ਲੜਦੀਆਂ ਰਹਿੰਦੀਆਂ। ਕਦੀ ਕਿਸੇ ਨੂੰ ਆਖਤਾ, ਕੰਮ ਨਹੀਂ ਕੁੜੀ ਕੋਲ, ਉਹ ਆਖਦੀ ਮੈਂ ਕਰ ਲਿਆ, ਉਹ ਆਖਦੀ ਮੈਂ ਕਰ ਲਿਆ।
ਤੂੰ ਡੱਕਦਾ ਨਹੀਂ।
ਕੰਮ ਕਿਹਨੇ ਕਰਨਾ ਹੋਰ?
ਮੈਂ ਆਪ ਚੱਲ ਜਾਣਾ।
ਡੈਡੀ, ਮੇਰੀ ਗੱਲ ਸੁਣ। ਡੈਡੀ, ਤਿੰਨਾਂ ਜਾਣੀਆਂ ਨੂੰ ਕੰਮ ਵੰਡ ਦੋ। ਫੇਰ ਵੇਖੋ, ਆਪੋ ਆਪਣਾ ਕੰਮ ਸਾਰੀਆਂ ਜਾਣੀਆਂ
ਆਪਣਾ ਕੰਮ ਕਰਕੇ ਤੇ ਆਪਣੇ ਆਪਣੇ ਵਿਹਲੇ ਹੋ ਜਾਣਗੀਆਂ।
ਭਾਵੇਂ ਕੋਈ ਟਾਈਮ ਨਾਲ ਕਰ ਲੇ, ਭਾਵੇਂ ਕੋਈ ਲੇਟ ਕਰ ਲੇ।
ਮੇਰਾ ਇੱਕ ਹੋਰ ਇਰਾਦਾ ਹੈ, ਇਹਨਾਂ ਨੂੰ ਆਖ ਕੇ ਵੀ ਧੀਏ ਤੁਸੀਂ ਦੋ ਦੋ ਮਹੀਨੇ ਜਾਓ, ਮੈਂ ਆਪੇ ਪਕਾ ਲੂੰ ਤੇ ਨਿਆਣੇ ਵੀ ਰਹਿਣ ਦੋ ਤੇ ਮੈਂ ਨਿਆਣਿਆਂ ਨੂੰ ਵੀ ਖਵਾਊਂ। ਤੇ ਤੁਸੀਂ ਦੋ ਦੋ ਮਹੀਨੇ ਜਾਓ, ਨਜ਼ਾਰਾ ਵੇਖ ਆਓ ਆਪੋ ਆਪਣੇ ਪੇਕੇ।
ਨਹੀਂ ਡੈਡੀ, ਪਰਚੀਆਂ ਪਾ, ਜਿਹਨੂੰ ਜਿਹਨੂੰ ਜਿਹਦਾ ਜਿਹਦਾ ਕੰਮ ਆਊਗਾ, ਉਹ ਆਪਣਾ ਕਰਕੇ ਤੇ ਲਾਂਭੇ ਹੋ ਜੇ।
ਆਹੋ, ਨਾ ਕੋਈ ਕਿਸੇ ਨਾਲ ਲੜੂਗਾ।
ਇਹ ਤਾਂ ਹੈਗਾ, ਕਿਸੇ ਨੂੰ ਕੋਈ ਜਾਣਦੀਆਂ ਨਹੀਂ ਗੀਆਂ।
ਫਿਕਰ ਹੋਊਗਾ ਕਿ ਅਸੀਂ ਆਹ ਕੰਮ ਕਰਨਾ,
ਨਾ ਇਹਨਾਂ ਨੂੰ ਕੋਈ ਆਏ ਦਾ ਫਿਕਰ, ਨਾ ਇਹਨਾਂ ਨੂੰ ਕੋਈ ਗਏ ਦਾ ਫਿਕਰ।
ਤੁਹਾਡੇ ਤੇ ਰੋਜ਼ ਪ੍ਰਾਹੁਣੇ ਤੁਰੇ ਰਹਿੰਦੇ, ਅਸੀਂ ਕੀ ਕਰੀਏ? ਇੱਕ ਆਹ ਹੁਣ ਭੂਆ ਆਈ ਆ, ਇਹਦਾ ਰੋਟੀ ਪਾਣੀ ਬਣਾਉਣਾ ਤੇ ਮਗਰੋਂ ਦੂਜੀ ਨੇ ਵੀ ਆ ਜਾਣਾ ਵਾ। ਉਹ ਵੀ ਆਉਂਦੇ ਹੀ ਆ ਜੀ ਦੋ ਤਿੰਨ ਨਿਆਣੇ ਲੈ ਕੇ ਨਾਲ।
ਦੱਸ, ਧੀਆਂ ਪੇਕਿਆਂ ਘਰ ਹੀ ਆਉਂਦੀਆਂ ਹੁੰਦੀਆਂ, ਕਿੱਧਰ ਜਾਣ? ਤੁਸੀਂ ਨਹੀਂ ਜਾਂਦੀਆਂ?
ਆਹੋ, ਇੰਨੀ ਤੇ ਗਰਮੀ ਆ।
ਰੋਜ਼ ਜਾਂਦੇ ਨਹੀਂ ਆ।
ਤੁਸੀਂ ਨਹੀਂ ਜਾਂਦੀਆਂ ਪੇਕਿਆਂ ਘਰ?
ਉਹਨਾਂ ਤੇ ਆਉਣਾ ਹੀ ਆਉਣਾ ਹੈ।
ਹੈਂ, ਜਿੰਨਾ ਤੱਕ ਉਹਨਾਂ ਦਾ ਭਰਾ ਭਰਜਾਈ ਜੀਂਦੇ ਆ,
ਇੰਨੀ ਗਰਮੀ, ਇੰਨੀ ਗਰਮੀ ਆ ਤੇ ਅਸੀਂ ਕੀ ਕਰੀਏ ਫਿਰ?
ਕਦੀ ਨਨਾਣ ਆ ਗਈ। ਹੈਂ?
ਉਹਨਾਂ ਤੇ ਆਉਣਾ ਹੀ ਆਉਣਾ।
ਚਲੋ ਉਹਨਾਂ ਨੂੰ ਆਖ ਦਾਂਗੇ, ਨਾ ਖਵਾਓ, ਮੈਂ ਪਕਾ ਕੇ ਖਵਾ ਦੂੰ, ਉਹਨਾਂ ਨੂੰ ਆਖਾਂਗੇ।
ਡੱਕ ਦੋ ਉਹਨਾਂ ਨੂੰ, ਕਹੋ ਵਾਂਢੇ ਚੱਲ ਗਏ।
ਤੁਸੀਂ ਪਕਾ ਕੇ ਖਵਾਓ ਵੀ, ਤੁਹਾਡੇ ਰਿਸ਼ਤੇਦਾਰ ਆ, ਸਾਡੇ ਕਿਹੜੇ ਰਿਸ਼ਤੇਦਾਰ ਆ?
ਇੰਨੀ ਗਰਮੀ 'ਚ ਤੇ ਆਪਣਾ ਹੀ ਕੰਮ ਨਹੀਂ ਹੁੰਦਾ।
ਨਾ।
ਇਸ ਤਰ੍ਹਾਂ ਰਾਏ ਬਣਾ ਕੇ ਜਵਾਬ ਸਵਾਲ ਕਰ ਦੂੰਗਾ। ਤੂੰ ਆਖ ਦੇ ਨਾ ਮੇਰੀਆਂ ਨਹੁੰਆਂ ਬੜੀਆਂ ਚੰਗੀਆਂ, ਤੂੰ ਨਹੀਂ ਚੰਗੀ।
ਉਹ ਮੈਂ ਤੇ ਚੰਗੀਆਂ ਹੀ ਆ, ਨਾ ਚੰਗੀਆਂ ਐ। ਇਹ ਨਹੀਂ ਪਤਾ ਵੀ ਅਸੀਂ ਬਾਹਰ ਚਲੇ ਜਾਂਦੇ ਤੇ ਆਉਂਦਿਆਂ ਨੂੰ ਆਪੋ ਆਪਣਾ ਮਾੜਾ ਮੋਟਾ ਕਰਕੇ ਕੰਮ ਤੇ ਅੰਦਰ ਬਹਿ ਜਾਂਦੀਆਂ, ਫੋਨ ਚਲਾਈ ਜਾਂਦੀਆਂ, ਚਲਾਈ ਜਾਂਦੀਆਂ।
ਫੋਨ ਇਹਨਾਂ ਦੇ ਮੁੰਡਿਆਂ ਨੂੰ ਆਖੋ ਫੜ ਕੇ ਰੱਖੋ।
ਮੁੰਡਿਆਂ ਨੂੰ ਫੋਨ ਫੜ ਕੇ ਰੱਖੋ ਤੇ ਮੁੰਡਿਆਂ ਨੇ ਫੋਨ ਲੈ ਕੇ ਦਿੱਤੇ ਆ। ਮੇਰੀ ਮੰਮੀ ਨੇ ਮੈਨੂੰ ਰੱਖੜੀ ਤੇ ਫੋਨ ਲੈ ਕੇ ਦਿੱਤਾ ਸੀ ਤੇ ਆਹ ਦੀਦੀ ਦੇ ਜਨਮ ਦਿਨ ਤੇ ਉਹਦਾ ਭਰਾ ਫੋਨ ਦੇ ਕੇ ਗਿਆ।
ਮੈਨੂੰ ਵੀ ਮੇਰੀ ਭੈਣ ਨੇ ਦਿੱਤਾ।
ਇਹਨੂੰ ਇਹਦੀ ਭੈਣ ਨੇ ਦੇ ਦਿੱਤਾ ਫੋਨ।
ਸਾਨੂੰ ਮੁੰਡਿਆਂ ਨੇ ਨਹੀਂ ਲੈ ਕੇ ਦਿੱਤੇ ਫੋਨ।
ਸਾਰੀ ਗੱਲ ਫੋਨ ਤੇ ਲੈ ਆਉਂਦੇ, ਫੋਨ ਵੇਖ।
ਹੁਣ 350 ਦਾ ਰੀਚਾਰਜ ਹੁੰਦਾ ਆ ਤੇ ਵੇਖਣ ਨੂੰ ਕਰਾਈਦਾ।
ਤੇ ਉਹ 350 ਮੁੰਡਿਆਂ ਤੋਂ ਲੈਂਦੀਆਂ ਜੀ, ਉਹ ਕਿੱਥੋਂ ਲੈਂਦੀਆਂ ਜੀ? ਉਹ ਵੀ ਤੇ ਤੇਰੀ ਭੈਣ ਪਵਾ ਕੇ ਦਿੰਦੀ ਤੇ ਉਹਦੀ ਮਾਂ ਤੇ ਉਹਦਾ ਭਰਾ ਪਵਾ ਕੇ ਦਿੰਦਾ।
ਉਹ ਮੁੰਡਿਆਂ ਨੇ ਪਵਾ ਕੇ ਦੇਣੇ ਆ।
ਉਹਨਾਂ ਨੇ ਫੋਨ ਲੈ ਤੇ ਹੁਣ ਰੀਚਾਰਜ ਦਾ ਠੇਕਾ ਥੋੜੀ ਲਿਆ ਉਹਨਾਂ।
ਕੁੜੀਆਂ ਵੀ ਨਹੀਂ ਆਈਆਂ।
ਚਲ ਆ ਜਾਂਦੀਆਂ ਕੁੜੀਆਂ।
3 ਵੱਜ ਗਏ ਤੇ ਮੁੜ ਕੇ ਚਲੂ ਚਲੂ ਕਰਦੀਆਂ।
ਚਾਹ ਬਣਾ ਲਾ। ਉਹਨਾਂ ਦੇ ਆਉਂਦਿਆਂ ਨੂੰ।
ਦੱਸ, ਚਾਹ ਅੱਧੀ ਬਣਾ ਕੇ ਰੱਖ ਲਾ।
ਕੋਈ ਨਹੀਂ, ਆ ਗਈ।
ਹੈਂ?
ਚਲੋ। ਓਏ ਕੁੜੀਆਂ ਆ ਗਈਆਂ ਕੁੜੀਏ।
ਦੋਵੇਂ?
ਆਹੋ। ਚਾਹ ਲੈ, ਦੋਵੇਂ ਆ ਗਈਆਂ।
ਉਹਨਾਂ ਨੂੰ ਤੇ ਦੁੱਖ ਪੈ ਜਾਣਾ ਦੋਵਾਂ ਨੂੰ ਤੇਰੀਆਂ ਨੂੰ।
ਹੈਂ?
ਅੱਗੇ ਪ੍ਰੀਤੋ ਆਈ ਤੇ ਉਹਨੂੰ ਵਿਚਾਰੀ ਨੂੰ ਨਾ ਚਾਹ ਨਾ ਪਾਣੀ ਨਾ ਬਹਿਣਾ ਨਾ ਦੇਣਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ।
ਉਹ ਵੀ ਅੱਕ ਕੇ ਵਿਚਾਰੀ ਪ੍ਰੀਤੋ ਵੀ ਤੁਰ ਗਈ ਆ ਤੇ ਹੁਣ ਉਹਨਾਂ ਨੂੰ ਗਮ ਪੈ ਜਾਣਾ ਵੀ ਆਓ।
ਜੀ, ਸਤਿ ਸ਼੍ਰੀ ਅਕਾਲ।
ਹੁਣ ਇਹ ਵੀ ਆ ਗਈਆਂ ਨੇ। ਹੈਂ?
ਜੀ, ਸਤਿ ਸ਼੍ਰੀ ਅਕਾਲ।
ਉਹਨਾਂ ਤੇ ਅੱਕ ਜਾਣਾ ਨੇ।
ਹੋਰ ਸੁਣਾਓ?
ਵੇਖ ਕੇ। ਚੱਲ ਚੰਗਾ ਹੀ ਹੋ ਗਿਆ।
ਦੀਦੀ, ਸਤਿ ਸ਼੍ਰੀ ਅਕਾਲ।
ਆ ਸ਼ੁਕਰ ਹੀ ਹੋਇਆ ਨਿਆਣੇ ਨਹੀਂ ਲਿਆਂਦਾ। ਜੇ ਨਿਆਣੇ ਲਿਆਂਦਾ ਤੇ ਇਹਨਾਂ ਦੇ ਅਸਲੋਂ ਭਾਰੀ ਬਣ ਜਾਣੀ। ਇਹਨਾਂ ਆਖਣਾ ਹੀ ਨਿਆਣੇ।
ਤੁਸੀਂ ਤੇ ਸਵੇਰਾਂ ਦੇ ਕਹਿਣ ਡਏ ਸੀ ਆਉਣਾ ਆਉਣਾ ਤੇ ਇੰਨੀ ਲੇਟ ਆਏ ਜੇ।
ਅਸੀਂ ਲੇਟ ਹੋ ਗਏ ਤੇ।
ਕੋਈ ਨਹੀਂ ਕੁੜੀਓ, ਨਿਆਣਿਆਂ ਨੂੰ ਨਹੀਂ ਲਈਆਂ, ਮੁੰਡਿਆਂ ਨੂੰ?
ਨਿਆਣੇ ਸਕੂਲੇ ਗਏ।
ਨਾ, ਸਕੂਲੇ ਗਏ? ਪ੍ਰਾਹੁਣੇ ਹੀ ਲਿਆਂਦੇ।
ਨਾ ਹੋਈ ਹੈ। ਹੈਂ?
ਕੱਲੀਆਂ ਆ ਗਈਆਂ। ਸਤਿ ਸ਼੍ਰੀ ਅਕਾਲ। ਕੱਲੀਆਂ ਕੁੜੀਆਂ ਲੱਗਣ ਨੂੰ ਬੱਚੇ ਵੀ ਲਿਆਉਣੇ ਚਾਹੀਦੇ ਸੀ ਤੁਹਾਨੂੰ ਨਾਲ।
ਪਾਣੀ ਲਿਆ ਦੇ ਦੀਦੀ ਹੁਣਾਂ ਨੂੰ, ਹੁਣ ਸਿਰਹਾਣੇ ਖਲੋ ਗਈ ਆ।
ਨਿਆਣੇ।
ਮੈਂ ਕਿਹਾ ਤੂੰ ਪਿਆਉਣ ਹੀ ਲੱਗੀ ਆ ਤੇ ਬੋਤਲ ਤੇ ਫੜੀ ਸੀ ਹੱਥ 'ਚ। ਰਹਿਣ ਦੇ, ਹੁਣ ਮੈਂ ਪਿਆ ਦਿੰਨੀ ਆਪੇ।
ਭਰਜਾਈਆਂ ਤੁਹਾਡੀਆਂ ਤੇ ਭੂਆ ਤੁਹਾਡੀ ਆਈ ਤੇ
ਤੇ ਤੈਨੂੰ ਵੀ ਪਤਾ ਹੀ ਆ, ਦੱਸ ਪ੍ਰਾਹੁਣੇ ਆਏ।
ਨਹੀਂ, ਮੈਂ ਰਸੋਈ ਵੱਲ ਤੇ ਤੂੰ ਖਲੋਤੀ ਤੇ ਮੈਂ ਕਿਹਾ ਤੂੰ ਪਿਆ ਹੀ ਦੇਣਾ ਆ।
ਆਂਦੀਆਂ ਇਹਨਾਂ ਦਾ ਕੋਈ ਨਾ ਕੋਈ ਆਇਆ ਹੀ ਰਹਿੰਦਾ।
ਆਹੋ, ਉਹਨਾਂ ਨੇ ਹੁਣ ਭੋਗ ਤੇ ਚੱਲ ਜਾਣਾ ਆ ਤੇ ਮੈਨੂੰ ਹੁਣ ਪੰਗਾ ਪਾ ਜਾਣਾ ਆ। ਮੈਨੂੰ ਕੀ, ਮੈਂ ਵੀ ਚਾਹ ਬਣਾ ਕੇ ਪਿਆ ਦਿੰਨੀ ਆ ਤੇ।
ਮੈਂ ਵੀ ਲਿਆ।
ਆ ਲੈ ਦੀਦੀ ਪਾਣੀ। ਲੈਣਾ?
ਕਦੋਂ ਉਹਨਾਂ ਧਿਆਈਆਂ, ਬੰਦਾ ਪਾਣੀ ਨਾਲ ਲਏ ਬੋਤਲ 'ਚ।
ਲੈਣਾ? ਆਪੇ ਹੁਣ ਚਾਹ ਬਣਾ ਦੂਗੀ ਵੱਡੀ ਤੇ ਮੈਂ ਪਾਣੀ ਪਿਆ ਕੇ ਦਿੱਤਾ।
ਇਸ ਤਰ੍ਹਾਂ ਕਰਦੀਆਂ ਨੇ।
ਬੀਬੀ, ਆਪਣੇ ਪੇਕੇ ਆਉਂਦੇ, ਉਦੋਂ ਵੀ ਏਦਾਂ ਹੀ ਕਰਦੀਆਂ ਆ?
ਹੈਂ, ਪੁੱਤ ਪਕੌੜੇ ਵੀ ਬਣ ਜਾਂਦੇ ਆ, ਪਨੀਰ ਵੀ ਬਣ ਜਾਂਦਾ ਹੈ, ਸਲਾਦ ਵੀ, ਨਾਲ ਮਗਰੋਂ ਮਿੱਠੇ ਥਿੰਦੇ ਵੀ ਲਿਆਉਂਦੇ ਖਾਣ ਨੂੰ, ਕੇਲੇ ਲਏ ਆ, ਸੇਬ ਲਏ ਆ, ਚੀਰ ਚੀਰ ਕੇ ਫੜਾਉਂਦੀਆਂ।
ਸਤਿ ਸ਼੍ਰੀ ਅਕਾਲ ਦੀਦੀ।
ਰਾਦੀਆਂ ਦੇ ਵਿੱਚ ਇਹਨਾਂ ਦੀਆਂ।
ਸਾਡੇ ਵਰਗੇ ਨੂੰ ਤਾਪ ਚੜ੍ਹ ਜਾਂਦਾ ਆ। ਪਰ ਤੂੰ ਕਿੱਥੇ ਗਈ ਸੀ?
ਆ ਇਹ ਲੰਮੇ ਪਈ, ਮੈਨੂੰ ਥੋੜਾ ਪਤਾ ਤੁਸੀਂ ਆਈਆਂ।
ਆ ਗਏ ਤੈਨੂੰ ਚੇਤਾ?
ਅਜੇ ਤਾਂ ਹੁਣੇ ਉੱਠ ਕੇ ਗਈ ਆ।
ਮੈਨੂੰ ਪਤਾ
ਹੁਣ ਤੁਸੀਂ ਵੀ ਦੋਵੇਂ ਆ ਗਈਆਂ ਜੇ।
ਭਾਈ ਵੀ
ਹੋਰ ਨਿਆਣੇ ਠੀਕ ਆ?
ਠੀਕ ਹੈ, ਠੀਕ ਹੈ।
ਵੇਖ ਲਓ, ਨਹੀਂ ਆਉਂਦੇ ਆਂਦੇ।
ਆਹੋ, ਜੇ ਕਹਿੰਦੇ ਤੇ ਨਹੀਂ ਆਇਆ ਕਰਦੇ, ਚੱਲ ਮੰਮੀ ਡੈਡੀ ਮਿਲ ਆਇਆ ਕਰੂਗਾ।
ਆਉਂਦੀਆਂ ਜੇ ਦੁੱਖ ਹੀ ਆ ਜਾਂਦਾ ਇਹਨਾਂ ਨੂੰ, ਹੈਂ। ਭਾਰੀ ਬਣ ਜਾਂਦੀ, ਸਵੇਰ ਦੇ ਤਾਂ ਮੂੰਹ ਜੋੜ ਜੋੜ ਗੱਲਾਂ ਕਰਨ ਡਈਆਂ।
ਅਸੀਂ ਆਏ ਆ ਤੇ ਵੱਖੋ ਵੱਖੀ ਹੋ ਗਈਆਂ।
ਆਹ ਵੇਖ ਲਾ, ਦੂਜੀ ਕੁੜੀ ਆ, ਉਹ ਨਾਲ ਦੀ ਲੰਘ ਗਈ।
ਉਹ ਨਾਲ ਦੀ ਲੰਘ ਗਈ।
ਉਹ ਨਾਲ ਦੀ ਲੰਘ ਗਈ।
ਦੀਦੀ, ਭਾਂਡੇ ਰਹਿਣ ਦੇ। ਮੇਰੀ ਗੱਲ ਸੁਣ, ਆਪਾਂ ਚੱਲੀਏ ਭੋਗ ਵਾਲਿਆਂ ਦੇ ਘਰ। ਆਪੇ ਨਿੱਕੀ
ਆਪਾਂ ਬੁਰੀਆਂ ਲੱਗਾਂਗੇ ਉਹਨਾਂ ਨੂੰ ਛੱਡ ਕੇ।
ਕੋਈ ਨਹੀਂ, ਆਪੇ ਨਿੱਕੀ ਸਾਂਭੂਗੀ ਤੇ ਆਪਾਂ ਭੋਗ ਵਾਲਿਆਂ ਦੇ ਘਰ ਜਾਣਾ ਨਾ।
ਆਪਾਂ ਭੂਆ ਨੂੰ ਨਹੀਂ।
ਹਾਂ, ਆਪ ਚੱਲ ਗਈਆਂ, ਮੇਰੇ ਭਾ ਦਾ ਸਿਆਪਾ ਪਾ ਗਈਆਂ ਈ ਓ।
ਇਸ ਤਰ੍ਹਾਂ ਹੀ ਸਿਆਪਾ ਸਿਆਪਾ ਕਰ ਦੇਣਾ ਈ, ਹੈਂ। ਭਾਰੀ
ਲਿਆ ਯਾਰ, ਮੈਨੂੰ ਤੇ ਬਣਾਉਣੀ ਪੈਣੀ ਆ।
ਆ ਹੀ ਗਈਆਂ ਤੇ।
ਜੇ ਕੋਈ ਆ ਜਾਂਦਾ।
ਇਸ ਤਰ੍ਹਾਂ ਕਰਦੇ ਨੇ, ਕਹਿਣਾ ਮੇਰੇ ਨਹੁੰ ਵਰਗਾ ਕੋਈ ਹੈ ਨਹੀਂ, ਜਿੱਦਾਂ ਮੇਰੀਆਂ ਨਹੁੰਆਂ ਚੱਲਦੀਆਂ।
ਹੁਣ ਲੈਟਰ ਨੂੰ ਵੀ ਪਤਾ ਨਹੀਂ ਕਿੱਥੇ ਛੱਡ ਗਈਆਂ ਈ ਓ, ਲੈਟਰ ਵੀ ਨਹੀਂ ਲੱਭਣ ਡਿਆ। ਚਾਹ ਹੁਣ ਦੱਸ ਨਾ, ਮੈਨੂੰ ਤੇ ਪਿਆਉਣੀ ਪੈਣੀ ਆ ਤੇ।
ਰਹਿਣ ਦੇ ਭੈਣੇ, ਨਾ ਧਰ, ਤੂੰ ਵੀ ਲੱਕੜ।
ਤੁਸੀਂ ਸੁਣਾਓ, ਠੀਕ ਠਾਕ ਰਹਿੰਦੇ?
ਠੀਕ ਠਾਕ ਹੈ ਪੁੱਤ, ਇਸ ਤਰ੍ਹਾਂ ਦਵਾਈ ਬੂਟੀ ਖਾ ਕੇ ਗੱਲਾਂ ਕਰਦੀਆਂ ਈ, ਇੱਕ ਚੁੱਕਦੀਆਂ ਈ, ਇੱਕ ਧਰਦੀਆਂ ਈ।
ਤਿੰਨਾਂ ਦੀ ਰਾਏ ਹੋ ਗਈ ਨਾ ਹੁਣ।
ਤੁਸੀਂ ਸੁਣੀ ਜਾਇਆ ਕਰੋ।
ਸੁਣੀ ਜਾਇਆ ਕਰੋ ਚੁੱਪ ਕਰਕੇ।
ਤੁਸੀਂ ਕਾਹਲੀ ਡੱਕਦੀਆਂ ਜੇ, ਤੁਸੀਂ ਤੇ ਮੈਨੂੰ ਆਂਦੀਆਂ ਜੇ, ਸੁਣੀ ਜਾ, ਸੁਣੀ ਜਾ। ਇਹ ਮੈਨੂੰ ਤੁਹਾਡਾ ਪਿਓ ਕਹੀ ਜਾਂਦਾ, ਡੰਡੇ ਲੈ ਲੈ ਕੇ ਆਂਦਾ, ਤੇਰੇ 'ਚ ਗਲਤੀ ਹੈ। ਮੈਂ ਦੱਸੋ ਕੀ ਕਰਾਂ?
ਤੂੰ ਵੀ ਆਖ ਦਿਆ ਕਰ ਨੂੰ ਥੋੜਾ ਬਹੁਤਾ ਲਾ ਲਓ।
ਇਹਨਾਂ ਨੂੰ, ਇਹਨੂੰ ਮੈਂ ਡੱਕਦਾ, ਮੈਂ ਨਾ ਇਹ ਘਰ ਚ ਥਾਂ ਥਾਂ ਹੋਣ, ਚੱਲ ਇਹਨਾਂ ਨਾਲ ਤੁਰੀਆਂ ਰਹਿਣਗੀਆਂ, ਰੋਟੀ ਪਾਣੀ।
ਉਸ ਤਰ੍ਹਾਂ ਤੇ ਚੰਗੀਆਂ ਭਲੀਆਂ ਰਹਿੰਦੀਆਂ, ਜਦੋਂ ਕੋਈ ਭੈਣ ਭਰਾ ਆਉਂਦਾ ਤੇ ਕਿਤੇ ਇਹਨਾਂ ਨੂੰ ਤਾਪ ਚੜ੍ਹ ਜਾਂਦਾ ਈ ਇਹਨਾਂ ਨੂੰ।
ਉਦੋਂ ਹੀ ਆਂਦੀ ਹੈ ਨਾ, ਇਹ ਫੋਨ ਹੀ ਵੇਖਣਾ, ਫੋਨ ਹੀ ਵੇਖਣਾ।
ਉਦੋਂ ਹੀ ਦੁੱਖ ਇਹਨਾਂ ਨੂੰ ਆਉਂਦਾ ਹੈ ਨਾ, ਜਦੋਂ ਮੇਰੀਆਂ ਧੀਆਂ ਆਉਂਦੀਆਂ, ਮੇਰੇ ਦੋਹਤੇ ਦੋਹਤੀਆਂ ਆਉਂਦੇ, ਉਹ ਤੇ ਅੱਜ ਮੇਰੇ ਦੋਹਤਿਆਂ ਦੋਹਤੀਆਂ ਨੂੰ ਵੀ ਨਹੀਂ ਨਾਲ ਲਿਆਈਆਂ, ਕੱਲੀਆਂ ਆ ਗਈਆਂ ਬਾਹਾਂ ਲਮਕਾ ਕੇ।
ਜਦੋਂ ਆਪਦੇ ਆਉਂਦੇ ਆ, ਅਸੀਂ ਤੇ ਅੱਜ ਕੇ ਕਿਤੇ ਤੇ ਨਿੱਕੀ ਦਾ ਏਡਾ ਮੂੰਹ ਬਣਿਆ ਹੁੰਦਾ ਈ।
ਆਪ
ਤੇ ਵੱਡੀ ਅੰਦਰੋਂ ਨਹੀਂ ਨਿਕਲੀ, ਉਹ ਆਂਦੀ ਮੈਂ ਠੀਕ।
ਉਹਨੇ ਐ ਮੂੰਹ ਬਣਾ ਛੱਡਣਾ ਵਾ ਤੇ ਜੇ ਉਹਦਾ ਘਰ ਵਾਲਾ ਹੀ ਤੇ ਉਹਦੇ ਲਾਗੋਂ ਲੰਘ ਜਾਵੇ ਤਾਂ ਨਹੀਂ ਕਿਸੇ ਨੂੰ ਕਵਾਉਣਾ।
ਠੀਕ ਨਹੀਂ ਹਾਂ।
ਉਹਦਾ ਸਿਰ ਛੱਡ ਹੀ ਕਰ ਲੈਂਦਾ ਵੱਡੀ ਦਾ।
ਅੱਗੇ ਵਾਹਵਾ ਕਵਾਉਂਦਾ ਹੁੰਦਾ, ਹੁਣ ਨਹੀਂ ਅੱਗੇ ਉਹ ਮੇਰੇ ਕੋਲ ਜਾਣਾ ਨਹੀਂ, ਹੁਣ ਨਹੀਂ ਜਾਂਦਾ।
ਉਹ ਨਹੀਂ ਕਵਾਉਂਦਾ। ਖਹਿੜਾ ਹੀ ਛੱਡਤਾ ਉਹਨੇ ਮੇਰੇ।
ਭੂਆ ਜੀ, ਚੀਜ਼ੀ ਨਹੀਂ ਲਿਆਂਦੀ?
ਚੀਜ਼ੀ ਨਹੀਂ ਲਿਆਂਦੀ ਪੁੱਤ।
ਤੁਸੀਂ ਸਾਡੇ ਕੋਲ ਕਿੰਨੀ
ਸਾਡੇ ਕੋਲ ਕਿੰਨੀ ਕੁ ਖੜਦੇ ਤੁਸੀਂ ਚੀਜ਼ੀ? ਖਾਲੀ ਚੱਲ ਜਾਂਦੇ ਜੇ ਤੁਸੀਂ।
ਹੱਥ ਬਾਹਾਂ ਲਮਕਾ ਕੇ ਚੱਲ ਜਾਂਦੇ ਜੇ।
ਫਿਰ ਪੁੱਤ, ਮੇਰੇ ਪੋਤਰੇ ਲਈ ਕੁਛ ਲੈ ਆਉਂਦੇ ਕੋ ਧੀਏ ਖਾਣ।
ਆ ਦੀਦੀ, ਪੈਸੇ ਕੱਢ ਕੇ ਦੋ ਤੇ ਤੂੰ ਲੈ ਆਉਣ ਪੰਜਾਂ ਪੰਜਾਂ
ਦੀ। ਲੈ ਆਉਂਦੇ ਕੋ ਹੈਂ।
ਅੱਜ ਬਾਜ਼ਾਰ ਬੰਦ ਸੀ, ਮੱਸਿਆ ਸੀ ਨਾ।
ਗੁੱਸਾ ਇਹ
ਲੈ 5 ਰੁਪਏ, ਮੈਂ ਤਾਂ ਨਿਆਣਾ ਥੋੜਾ, 5 ਰੁਪਏ ਦੇਂਦਾ ਜੋ।
ਲੈ ਤੇ ਤੈਨੂੰ ਭੂਆ ਦੇ ਨਿਆਣੇ ਤੇ ਬੱਚੇ।
ਹਾਂ।
ਮੈਂ ਤਾਂ ਸਾਰਾ ਹੋ ਗਿਆ ਹੁਣ, 5 ਰੁਪਏ ਦੇਂਦਾ ਜੋ।
50 ਰੁਪਏ ਦੇ ਦੇ ਇਹਨੂੰ। ਆ ਲੈ, 10 ਦੀ ਲੈ ਆਈ ਤੇ ਬਾਕੀ ਪੈਸੇ ਲਿਆ ਕੇ ਫੜਾ ਦੀ ਇਹਨਾਂ ਨੂੰ, ਰਹਿਣ ਦੇ। ਚੁੱਪ ਕਰਕੇ ਤੇ ਖਾ ਆਂਦੀ ਉੱਥੇ।
ਆਹੋ, ਹੁਣ ਉਹਨਾਂ ਨੂੰ ਨਾ ਦੱਸ।
ਇਹ ਕੋਈ ਚੱਲਦਾ ਕੰਮ ਧੰਦਾ ਪ੍ਰਾਹੁਣਿਆਂ ਦਾ?
ਹਾਂਜੀ ਪਾਪਾ ਜੀ, ਚੱਲਦਾ।
ਅੱਛਾ, ਚੱਲਦਾ ਹੈ।
ਤੁਸੀਂ ਸੁਣਾਓ?
ਠੀਕ ਆ, ਅਸੀਂ ਵੀ ਇਸ ਤਰ੍ਹਾਂ ਗੋਡਿਆਂ ਤੋਂ ਰਹਿ ਗਏ, ਕਿੰਨਾ ਕੁ ਕਰੀਦਾ, ਥੋੜਾ ਬਹੁਤਾ ਕਰਦੇ ਹੀ ਰਹੀਦਾ।
ਹੁਣ ਅੰਦਰ ਬਹਿ ਕੇ ਖਾ ਲਾ, ਵੱਡੀ ਦੇ ਨਿਆਣਿਆਂ ਨੂੰ ਨਾ ਪਤਾ ਲੱਗੇ। ਉਹਨਾਂ ਦੇ ਮੱਥੇ ਨੂੰ ਤੇ ਚਿੱਚੜ ਵਾਂਗੂ ਚੰਬੜ ਜਾਣਾ।
ਵੀ ਆ ਜਾਣੀ। ਆ ਲਓ ਦੀਦੀ ਚਾਹ।
ਚਾਹ ਨਾਲ ਕੁਛ ਲਿਆਂਦਾ ਨਹੀਂ?
ਬਿਸਕੁਟ ਨਹੀਂ ਲਿਆਂਦੇ ਸੀ?
ਉਹ ਹੈ ਨਹੀਂ ਘਰੇ ਕੋਈ ਵੀ, ਤੇ ਫਿਰ ਮੈਂ ਕਿਹਦੇ ਕੋਲ ਮੰਗਾਵਾਂ?
ਜਦੋਂ ਪੇਕੇ ਆਉਂਦੇ ਹੁੰਦੇ ਉਦੋਂ।
ਉਦੋਂ ਘਰੇ ਹੁੰਦੇ ਸਾਰੇ।
ਉਦੋਂ ਹੁੰਦੇ ਸਾਰੇ।
ਪੇਕੇ ਸਾਡੇ ਆਉਂਦੇ ਨਹੀਂ ਤੇ।
ਨਾ, ਤੁਹਾਡੇ ਤੇ ਆਉਂਦੇ
ਬੂਹਾ ਬੰਦ ਕਰ ਜਾਂਦੀਆਂ ਹੁੰਦੀਆਂ, ਉਦੋਂ ਵੀ।
ਇਸ ਤਰ੍ਹਾਂ ਫੋਕੀ ਚਾਹ
ਇਸ ਤਰ੍ਹਾਂ ਫੋਕੀ ਚਾਹ।
ਫੋਕੀ ਚਾਹ ਬਣਾਉਂਦੀਆਂ ਈ ਇਸ ਤਰ੍ਹਾਂ, ਹੈਂ।
ਫੋਕੀ ਚਾਹ।
ਚੰਗਾ ਹੋਇਆ।
ਮੈਂ ਤੇ ਫਿਰ ਵੀ ਬਣਾ ਹੀ ਦਿੱਤੀ, ਮੈਂ ਖਿਸਕ ਨਹੀਂ ਨਾ ਗਈ ਕਿ ਮੈਂ ਬਾਹਰ ਜਾ।
ਤੇ ਤੂੰ ਵੀ ਕਿਸ ਆਵੇ ਸਾਡੀ ਮਾਂ ਹੈਗੀ ਏ, ਆਪੇ ਬਣਾ ਲੈਂਦੀ।
ਚੰਗਾ ਹੋਇਆ ਮੇਰੇ ਜਵਾਈ ਨਹੀਂ
ਬਣਾ ਕੇ ਪਿਆ ਦਿੰਦੀ ਚਾਹ, ਘੁੱਟ ਪੀਣੀ ਨੇ ਤੇ ਚੱਲ ਜਾਣਾ ਆ।
ਹੈਂ।
ਕੋਈ ਨੀ, ਹੁਣ ਪੀਓ ਚਾਹ।
ਫੁੱਲ ਕੇ ਪਹਾੜ ਹੋ ਜਾਂਦੀਆਂ, ਹੈਂ।
ਆਵੇ ਆਉਣ ਲੱਗੇ ਪੁੱਤ, ਆਵੇ ਆ ਗਏ ਚਾਹ ਘੁੱਟ ਪੀ ਕੇ। ਉਹ ਕਿਹੜਾ ਘਰੇ ਮਿਲੀਆਂ ਆ, ਉਹ ਗਈਆਂ ਭੋਗ।
ਰੋਟੀ ਪੁੱਤ ਬਣਾਉਣੀ, ਮੈਂ ਬਣਾਉਣੀ, ਖਾ ਕੇ ਜਾਇਓ।
ਨਹੀਂ ਬੀਬੀ, ਰੋਟੀ ਨਹੀਂ ਖਾਣੀ ਆਵੇ।
ਨਹੀਂ, ਰੋਟੀ ਖਾ ਕੇ ਪੁੱਤ ਜਾਇਓ, ਮੈਂ ਬਣਾਉਣੀ ਆ। ਔਰ ਤਾਂ ਗੰਢਾ ਗੁੰਡਾ ਫੜਾ ਮੈਨੂੰ, ਮੈਂ ਚੀਰਾਂ, ਦਾਲ ਬਣਾ ਲੈਨੇ ਆ। ਆਹੋ।
ਜਾ ਡੈਡੀ, ਫਿਰ ਸਬਜ਼ੀ ਲਿਆ ਦੇ, ਸਬਜ਼ੀ ਕੋਈ ਬਣਾ ਲੈਨੇ ਆ।
ਨਹੀਂ, ਰੋਟੀ ਨਹੀਂ ਖਾਣੀ, ਚੱਲੀਏ ਹੁਣ।
ਉਹ ਬਹਿ ਜਾ ਕੁੜੀਓ, ਰੋਟੀ ਖਾ ਕੇ ਜਾਇਓ।
ਬਹਿ ਜਾਓ ਹੁਣ, ਖਾ ਕੇ ਜਾਇਓ ਤੇ। ਡੈਡੀ, ਜਾ ਸਬਜ਼ੀ ਲਿਆ ਦੋ ਤੇ ਮੈਂ ਰੋਟੀ ਬਣਾ ਲਾਂ।
ਨਹੀਂ, ਰੋਟੀ
ਨਹੀਂ, ਰੋਟੀ ਨਹੀਂ ਖਾਣੀ ਹੁਣ, ਚੱਲੀਏ।
ਉਹ ਕੁੜੀਆਂ ਕਹਿੰਦੀ ਨਹੀਂ।
ਨਹੀਂ, ਰੋਟੀ ਖਵਾਤੀ ਬਥੇਰੀ।
ਖਵਾਤੀ ਬਥੇਰੀ, ਦੋ ਉੱਧਰ ਚੱਲ ਗਈਆਂ ਤੇ ਤੀਜੀ ਸਿਆਪੇ ਕਰਨ ਡਈ ਆ।
ਹਾਂ।
ਚੱਲ ਦੀਦੀ, ਚੱਲੀਏ।
ਬਾਬਾ ਜੀ, ਰੋਟੀ ਖਾ ਕੇ ਜਾਇਓ।
ਨਹੀਂ ਪੁੱਤ, ਚੱਲੀਏ ਹੁਣ।
ਰੋਟੀ
ਬਹਿ ਜਾਓ।
ਖਾ ਲਈਆਂ।
ਬਹਿ ਜਾਓ, ਆਉਣ ਵਾਲੀਆਂ ਮੰਮੀ।
ਰੋਟੀ ਬਣਾਉਣੀ, ਰੋਟੀ ਜਾਇਓ ਜੇ, ਬਹਿ ਜਾਓ, ਬਹਿ ਜਾਓ।
ਰੋਟੀਆਂ ਖਾ ਲਈਆਂ।
ਆਉਂਦੀਆਂ ਹੋਣੀਆਂ, ਰਾਹ ਚ ਆ ਗਈਆਂ ਹੋਣੀਆਂ।
ਹਾਂ, ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ਼੍ਰੀ ਅਕਾਲ।
ਤੇ ਆ ਕੱਪੜੇ ਆ ਤੁਹਾਡੇ, ਸਵਾ ਕੇ ਪਾ ਕੇ ਆਇਆ ਜੇ।
ਖੇਚਲ ਕੀਤੀ ਜੇ।
ਕੋਈ ਨਹੀਂ, ਤੇਰਾ ਦੋਹਤਾ ਕਹਿੰਦਾ ਨਾਨੀ ਨਾਨੇ ਨੂੰ ਸੂਟ ਬਣਾ ਕੇ ਦੇਣਾ।
ਅੱਛਾ।
ਬੜੇ ਸੋਹਣੇ ਲਿਆਈ ਆ ਹੈਂ।
ਪਾ ਕੇ ਆਉਣਾ ਜੇ।
ਚੰਗਾ।
ਬਹਿ
ਉਹ ਮਾਪਿਆਂ ਦੇ ਘਰੋਂ ਧੀਆਂ ਭੁੱਖੀਆਂ ਨਹੀਂ ਜਾਂਦੀਆਂ ਹੁੰਦੀਆਂ।
ਬਥੇਰੀਆਂ ਖਵਾ ਤੀਆਂ।
ਫੇਰ ਮੈਂ ਖਵਾ ਤੀਆਂ ਇਹਨਾਂ ਰੋਟੀਆਂ।
ਫਿਰ ਮੈਂ ਭੂਆ ਨਾਲ
ਪਹਿਲਾਂ ਘਰੋਂ ਨਿਕਲ ਕੇ ਨਾ ਨਿੱਕੀ ਨੇ ਪੁੱਛੀ।
ਘਰੋਂ ਨਿਕਲ ਗਈਆਂ।
ਹਾਂ, ਇਹ ਚੱਲ ਚੱਲੇ ਜੋ।
ਚੱਲੀਏ ਕਿ ਹੁਣ?
ਖਾ ਲਈ ਰੋਟੀ?
ਨਹੀਂ, ਰੋਟੀ ਕੀ ਖਾਣੀ ਆ?
ਕਿਉਂ?
ਤੁਸੀਂ ਤਾਂ ਘਰੋਂ ਬਾਹਰ ਚੱਲ ਗਈਆਂ ਰੋਟੀ ਖਵਾਉਣ ਦੀਆਂ ਮਾਰੀਆਂ।
ਤੇ ਉਹ ਨਿੱਕੀ ਘਰੇ ਹੀ, ਉਹਨੇ ਨਹੀਂ ਬਣਾਈ?
ਨਾ, ਉਹ ਕਹਿੰਦੀ ਉਹਨੇ ਕਿੱਥੋਂ ਬਣਾਉਣੀ, ਉਹ ਤੇ ਮੂੰਹ ਬਣਾ ਕੇ ਬੈਠੀ ਆ।
ਚਾਹ ਪੀ ਲਈ ਹੁਣ?
ਚਾਹ ਪਿਆ।
ਚੱਲ ਆ ਜਾਓ ਰੋਟੀ
ਕੋਈ ਨਹੀਂ, ਰੋਟੀ ਖਾ ਕੇ ਜਾਇਓ ਹੁਣ।
ਨਹੀਂ, ਨਹੀਂ।
ਨਹੀਂ ਨਹੀਂ, ਰੋਟੀ ਨਹੀਂ।
ਆ ਜਾ, ਆ ਜਾ, ਚੱਲੀਏ ਆਪਾਂ ਵੀ।
ਆ ਜਾ ਭਲਾ, ਪੁੱਛੀ ਉਹਨੇ ਕਿਉਂ ਨਹੀਂ ਰੋਟੀ ਬਣਾਈ?
ਬਣਾਓ ਤੇ ਬਣਾਓ ਤੇ ਖਾਓ ਹੁਣ ਤੁਸੀਂ।
ਚੱਲ ਕੇ ਆ ਤੇ ਰੋਟੀ।